ਸਰ, ਸਾਡਾ ਛੇ ਕਿਲੋਮੀਟਰ ਪੈਂਦਾ ਹੈ ਅਤੇ ਅਸੀਂ ਪਹਿਲਾਂ ਆਟੋ 'ਚ ਆਉਂਦੇ ਸੀ। ਕਈ ਵਾਰੀ ਆਟੋ ਜਲਦੀ ਮਿਲ ਜਾਂਦਾ ਸੀ, ਅਸੀਂ ਬਹੁਤ ਜਲਦੀ ਸਕੂਲ ਪਹੁੰਚ ਜਾਂਦੇ ਸੀ ਅਤੇ ਕਈ ਵਾਰੀ ਬਹੁਤ ਹੀ ਲੇਟ ਮਿਲਦਾ ਸੀ, ਤਾਂ ਕਈ ਵਾਰੀ ਅਸੈਂਬਲੀ ਚੱਲ ਰਹੀ ਹੁੰਦੀ ਸੀ ਅਤੇ ਸਾਨੂੰ ਸਕੂਲ ਤੋਂ ਮਤਲਬ ਬਾਹਰ ਵੀ ਖੜ੍ਹਨਾ ਪੈਂਦਾ ਸੀ।
ਤਾਂ ਸਾਨੂੰ ਕਾਫੀ ਦੂਰ ਤੋਂ ਆਉਣਾ ਪੈਂਦਾ ਸੀਗਾ, ਜਿਵੇਂ ਕਈ ਵਾਰ ਬੱਸ ਵੀ ਨਹੀਂ ਮਿਲਦੀ ਸੀਗੀ, ਤਾਂ ਕਰਕੇ ਅਸੀਂ ਬਹੁਤ ਵਾਰ ਲੇਟ ਵੀ ਹੋਏ ਹਾਂ। ਸਾਡੇ ਪਹਿਲੇ ਦੋ ਪੀਰੀਅਡ ਵੀ ਕਈ ਵਾਰ ਲੰਘ ਜਾਂਦੇ ਸੀਗੇ, ਜਿਸ ਕਰਕੇ ਸਾਡੀ ਪੜ੍ਹਾਈ ਦੇ ਵਿੱਚ ਬਹੁਤ ਫਰਕ ਪੈਂਦਾ ਸੀਗਾ।
ਇਸ ਕਰਕੇ ਜਦੋਂ ਦੀ ਬੱਸ ਲੱਗੀ, ਅਸੀਂ ਟਾਈਮ ਸਿਰ ਸਕੂਲ ਪਹੁੰਚਦੇ ਹਾਂ ਅਤੇ ਮੇਰੇ ਮਦਰ ਫਾਦਰ ਵੀ ਹੁਣ ਟੈਨਸ਼ਨ ਫਰੀ ਹੋ ਕੇ ਮੈਨੂੰ ਸਕੂਲ ਭੇਜ ਦਿੰਦੇ ਆ।
ਸਰਕਾਰੀ ਸਕੂਲਾਂ 'ਚ ਪਹਿਲੇ ਤਾਂ ਅਸੀਂ ਸੋਚਿਆ ਨਹੀਂ ਸੀ ਕਿ ਬੱਸਾਂ ਲੱਗਣਗੀਆਂ ਵੀ, ਅਤੇ ਹੁਣ ਸਾਨੂੰ ਬੱਸਾਂ ਲੱਗ ਗਈਆਂ ਨੇ ਅਤੇ ਅਸੀਂ ਆਰਾਮ ਨਾਲ ਘਰ ਵੀ ਪਹੁੰਚ ਜਾਂਦੇ ਹਾਂ ਅਤੇ ਆਉਂਦੇ ਵੀ ਟਾਈਮ ਸਿਰ ਹਾਂ।
ਜੀ, ਸਾਡੇ ਬੱਸ ਦੇ ਵਿੱਚ ਇੱਕ ਲੇਡੀਜ਼ ਆਂਟੀ ਵੀ ਹੈਗੇ ਆ, ਸਿਕਿਉਰਿਟੀ ਦੀ ਕੋਈ ਪ੍ਰੋਬਲਮ ਨਹੀਂ ਹੈ। ਮੈਨੂੰ ਕਈ ਪਿੰਡ ਦੇ ਲੋਕ ਵੀ ਪੁੱਛਦੇ ਹਨ ਕਿ ਤੂੰ ਕਿਹੜੇ ਸਕੂਲ 'ਚ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਸਰਕਾਰੀ ਸਕੂਲ 'ਚ ਬੱਸ ਲੱਗੀ ਹੋਵੇਗੀ, ਪਰ ਮੈਂ ਕਹਿੰਦੀ ਹਾਂ ਕਿ ਮੈਂ ਐਸ ਓ ਈ ਸਕੂਲ ਬਨੂੜ 'ਚ ਜਾਂਦੀ ਹਾਂ। ਫਿਰ ਉਹ ਕਹਿੰਦੇ ਸਰਕਾਰੀ ਸਕੂਲ 'ਚ ਵੀ ਬੱਸ ਲੱਗੀ? ਮੈਂ ਕਿਹਾ ਹਾਂਜੀ, ਸਰਕਾਰੀ ਸਕੂਲ 'ਚ ਵੀ ਬੱਸ ਲੱਗੀ ਹੈ।
ਅਤੇ ਹੁਣ ਬੱਸ ਲੱਗ ਚੁੱਕੀ ਹੈ ਅਤੇ ਹੁਣ ਅਸੀਂ ਟਾਈਮ ਨਾਲ ਪਹੁੰਚ ਜਾਂਦੇ ਹਾਂ, ਟਾਈਮ ਨਾਲ ਹੀ ਆਉਂਦੇ ਹਾਂ ਅਤੇ ਸਾਡੀ ਪੜ੍ਹਾਈ 'ਤੇ ਵੀ ਕੋਈ ਇਫੈਕਟ ਨਹੀਂ।
ਮੇਰਾ ਭਾਈ ਛੋਟਾ ਹੈ, ਉਹ ਪਹਿਲੇ ਤਾਂ ਉਹ ਬੱਸ 'ਚ ਜਾਂਦਾ ਸੀ ਅਤੇ ਮੈਂ ਆਟੋ 'ਚ ਜਾਂਦੀ ਸੀ, ਤਾਂ ਮੈਨੂੰ ਵੀ ਸੀ ਕਿ ਸਾਡੀ ਵੀ ਬੱਸ ਲੱਗ ਜਾਵੇ ਅਤੇ ਹੁਣ ਮੇਰਾ ਇਹ ਸੁਪਨਾ ਪੂਰਾ ਹੋ ਗਿਆ ਹੈ।